ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਤੋਕੜ ਗੱਬਣ ਮੱਝ ਆ ਬਾਈ ਤੇ ਇੱਕ ਤਾਜੀ ਸੂਈ ਵੈੜ ਆ। ਆਓ ਪੁੱਛ ਲੈਣੇ ਆ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ?
ਹਾਂ ਹਾਂ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਆਪਣਾ ਬਾਈ ਨਾਂ ਹੈਗਾ ਬਿੱਲਾ ਬਾਈ। ਪਿੰਡ ਸੇਲਬਰਾ ਬਾਈ। ਨੌੜ ਗਾਉਂਟੀ ਰੋਡ ਦੇ ਕੋਲੇ ਆਪਣਾ ਘਰ ਆ।
ਠੀਕ ਹੈ ਬਾਈ। ਓਕੇ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ ਜੀ?
ਹਾਂ ਬਾਈ। ਹਾਂ ਬਾਈ।
ਮੋਬਾਈਲ ਨੰਬਰ ਬੋਲ ਦਿਓ।
62392 ਬਾਈ 17011।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਕੱਦ ਕਾਠ ਚੰਗੀ ਆ ਬਾਈ।
ਬਾਈ, ਜਿਹੜੇ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ
ਜਾਂ ਸੂਆ ਸੂਈ ਵੀ ਆ, ਤੀਜੇ ਵਾਸਤੇ ਗੱਭਣ ਆ ਹਨਾ?
ਤੀਜੇ ਵਾਸਤੇ
ਹਾਂ, ਤੀਜੇ ਵਾਸਤੇ ਗੱਭਣ ਆ ਬਾਈ। ਇੱਕ ਮਹੀਨਾ 6 ਦਿਨ ਹੋ ਗਏ ਬਾਈ ਅੱਜ ਇਹਨੂੰ ਗੱਭਣ।
ਕਿੰਨੇ ਟਾਈਮ ਦੀ? 1 ਮਹੀਨਾ 6 ਦਿਨ ਹੋ ਗਏ ਟੀਕਾ ਭਰਾਈ ਨੂੰ ਹਨਾ ਵੀਰੇ?
ਹਾਂ ਬਾਈ।
ਬੱਚਾ ਕੀ ਆ ਮਗਰ?
ਬੱਚਾ ਕੱਟੀ ਆ ਬਾਈ ਮਗਰ। ਤੋੜ ਕੇ ਦਿਖਾ ਦੇ ਬਾਈ।
ਕੱਟੀ, ਕੱਟੀ ਵੀ ਬਹੁਤ ਚੰਗੀ ਆ ਹਨਾ। ਕਿੰਨਾ ਦੁੱਧ ਆ ਬਾਈ ਹੁਣ ਚੋਣ ਵਾਲਾ?
ਦੁੱਧ ਬਾਈ ਇਹਦੇ ਥੱਲੇ 7 ਲੀਟਰ ਦੁੱਧ ਆ ਬਾਈ ਸਹੀ।
ਹਾਂ, ਤੋਰ ਦੇ ਬਾਈ। 7 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ।
ਹਾਂ ਬਾਈ।
ਫੇਸ ਬੜਾ ਚੰਗਾ, ਸਿੰਗ ਚੰਗਾ, ਚੰਗੀ ਆ, ਕੱਦ ਕਾਠ ਵਾਲੀ ਆ, ਥਣ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਬਾਈ ਜਮਾ ਪੋਲੀ ਆ ਬਾਈ।
ਠੀਕ ਆ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਪੂਰੇ ਫੋਲ।
ਬਾਕੀ ਆਪਣੇ ਕੋਲ ਚਵਾਈ ਦੀ ਵੀਡੀਓ ਪਈ ਆ, ਆਪਾਂ ਵੀਡੀਓ ਪਾ ਦਾਂਗੇ ਬਾਈ ਚਵਾਈ।
ਓਕੇ, ਚਵਾਈ ਦੀ ਬਾਈ ਕੋਲੇ ਵੀਡੀਓ ਹੈਗੀ ਆ, ਜਿਹੜੇ ਵੀ ਭਰਾ ਨੇ ਮੰਗਵਾਉਣੀ ਹੋਈ ਬਾਈ ਨਾਲ WhatsApp ਤੇ ਬਾਈ ਭੇਜ ਦੂਗਾ।
ਕੱਦ ਕੁੱਦ ਚੰਗਾ ਬਾਈ।
ਕੱਦ ਪੂਰਾ ਚੰਗਾ, ਸਹੀ ਗੱਲ ਆ, ਕੱਦ ਚੰਗਾ, ਫੇਸ ਚੰਗਾ, ਸਿੰਗ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਓਕੇ ਆ। ਵੱਡੀ ਗੱਲ ਗੱਬਣ ਵੀ ਆ ਤੇ ਮੰਨ ਕੇ ਚੱਲ ਚੈੱਕ ਤਾਂ ਨਹੀਂ ਕਰਵਾਈ ਹਨਾ ਬਾਈ?
ਨਹੀਂ, ਚੈੱਕ ਨਹੀਂ ਕਰਵਾਈ, ਝੋਟੀ ਊਂ ਰਹਿ ਗਈ ਬਾਈ। ਬਾਕੀ ਅਗਲੇ ਦੀ ਕਿਸਮਤ ਆ ਹਨਾ।
ਠੀਕ ਆ।
ਤੇ
ਗੱਭ ਬਾਈ ਡੋਕਾ ਕਰ ਗਈ, ਗੱਭ ਡੋਕਾ।
ਸਹੀ ਗੱਲ ਆ। ਠੀਕ ਆ, ਗੱਬ ਡੋਕਾ ਬਾਈ ਕਹਿੰਦਾ ਕਰ ਗਈ।
ਹਾਂ, ਬਾਕੀ ਆ ਅਗਲਾ ਦੋ ਡੰਗ ਚੋਲੇ ਬਾਈ, ਤਿੰਨ ਡੰਗ ਚੋਲੇ।
ਠੀਕ ਆ ਬਾਈ।
ਹਾਂ, ਅਗਲਾ ਚੋ ਕੇ ਲੈ ਜੇ।
ਸੀਲ ਬਥੇਰੀ ਆ ਬਾਈ।
ਸੀਲ ਬਥੇਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਬਹੁਤ ਚੰਗੀ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਮੁੱਲ ਇਹਦਾ 77,000 ਕਰਦੇ ਆ ਬਾਈ।
77,000, ਮਾਨਤਾਨ ਹੋ ਜੂ?
ਮਾਨਦਾਨ ਕਰਾਂਗੇ ਬਾਈ, ਕਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਮਾਨਦਾਨ ਜ਼ਰੂਰ ਕਰਾਂਗੇ।
ਓਕੇ ਬਾਈ। 77,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਝੋਟੀ ਚੰਗੀ ਆ। ਅੱਗੇ ਵੀਰੇ ਵੈੜ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਵੀ ਹੈ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਬਾਈ ਹੋ ਗਏ ਯਾਰ 27 28 ਦਿਨ ਅੱਜ ਸੂਈ ਨੂੰ।
27-28 ਦਿਨ।
ਉਹ ਬੱਸੀ ਆ ਬਹੁਤ ਸੋਹਣੀ।
ਬੱਚਾ ਵੱਛੀ?
ਬੱਸੀ ਆ ਬਾਈ ਮਗਰ ਇਹਦੇ।
ਬੱਚਾ ਬਈ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਕੁ ਬਾਈ ਦੁੱਧ ਤਿਆਰ ਆ ਹੁਣ?
ਦੁੱਧ ਇਹਦੇ ਥੱਲੇ ਬਾਈ ਸਹੀ 13 ਲੀਟਰ ਦੁੱਧ ਆ ਬਾਈ, ਆਪਾਂ ਅਗਲੇ ਨੂੰ 12 ਕਹਿ ਕੇ ਹੀ ਦੇਵਾਂਗੇ।
13 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰਾ, 12 ਲੀਟਰ ਮੰਨ ਕੇ ਸੌਦਾ ਕਰ ਲਿਓ। ਬਰੀਡ ਚੰਗੀ ਆ, ਗਰਮੀ 'ਚ ਪੂਰੀ ਕਾਮਯਾਬ।
ਆਏ ਨਾ ਕੋਈ ਬੰਦਾ ਦੇਖੇ ਵੀ ਕੱਲੇ ਸਿੰਗ ਆ, ਠੰਡੀ
ਠੀਕ ਆ।
ਆ ਸੀਲ ਸੀਲ ਆ ਬਾਈ ਲੈ।
ਸੀਲ ਆ, ਭਾਵੇਂ ਬੰਦਾ ਥੱਲੋਂ ਦੀ ਵੜ ਕੇ ਲੰਘ ਜੇ ਬਾਈ।
ਸਹੀ ਗੱਲ ਆ ਬਾਈ।
ਹਾਂ
ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ ਬਾਈ, ਸੂਈ ਸਵਾਈ ਆ, ਗਰਮੀ ਘੱਟ ਮੰਨੂ, ਫੈਂਟ ਫੁੱਲ ਆਊਗੀ।
ਤੇਜ਼ੀ ਜੀ ਕਰੂਗੀ ਥੋੜੀ ਜਿਹੀ।
ਤੇ ਬੱਚਾ ਵੀ ਮਗਰ ਵੱਛੀ ਆ, ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਤੇ ਦੁੱਧ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ। ਬਾਕੀ ਪੂਰਾ ਗਾੜਾ ਦੁੱਧ ਹੋਊ, ਫੈਂਟ ਵਾਲਾ ਦੁੱਧ ਹੋਊਗਾ, ਐ ਨਹੀਂ ਹੈਗਾ ਵੀ।
ਨਹੀਂ ਕਰ ਨਹੀਂ ਰਹਿਣ ਦੇ ਹੁਣ।
ਹਾਂ, ਤੇ ਥਣ ਇੱਕ ਨੰਬਰ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਇਹ ਚੀਜ਼ ਰਹਿਣ ਦੇ।
ਰਹਿਣ ਦੀ ਕੋਈ ਨਹੀਂ ਬਾਈ, ਥੋੜਾ, ਹਾਂ ਥੋੜਾ ਜਿਹਾ ਬਾਈ ਕਹਿੰਦਾ ਭੱਜੂਗੀ, ਖੋਲ ਕੇ ਤੋਰ ਨੂੰ ਰਹਿੰਦੀ।
ਬੱਸੀ ਨੂੰ ਬੱਸੀ
ਉਹ ਤੋਰਾ ਤਾਂ ਓਕੇ ਆ ਹਨਾ ਬਾਈ?
ਜਗ੍ਹਾ ਥੋੜੀ ਆ ਬਾਈ, ਮੈਂ ਜਗ੍ਹਾ
ਮੈਂ ਕਿਹਾ ਬਾਈ ਐਂ ਤਾਂ ਜੇ ਤੋਰਨੀ ਆ ਫਿਰ ਤੋਰ ਦਿੰਨੇ, ਇਹਨੂੰ ਬੰਨ ਦਿੰਨੇ ਉੱਧਰ ਝੋਟੀ ਨੂੰ।
ਤੋਰਾ ਬਾਈ ਕਹਿੰਦਾ ਓਕੇ ਆ।
ਆ ਕਰ ਲਓ।
ਹਾਂ ਕੋਈ ਨਹੀਂ ਬਾਈ, ਤੋਰ ਹੀ ਦੇ ਫਿਰ। ਤੋਰਾ ਚੈੱਕ ਕਰ ਲਓ, ਤੋਰੇ ਦੀ ਵੀ ਓਕੇ ਆ। ਥੋੜੀ ਜਗ੍ਹਾ ਦੀ ਤੰਗੀ ਸੀ ਤਾਂ ਬਾਈ ਕਹਿੰਦਾ ਸੀ ਵੀ ਚੱਲ ਕੋਈ ਨਹੀਂ। ਲੈ ਮੁੱਲ ਕੀ ਆ ਬਾਈ ਜਾਇਜ਼ ਜਰਾ?
ਮੁੱਲ ਇਹਦਾ ਬਾਈ 42,000 ਰੁਪਏ।
ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕਰਾਂਗੇ।
ਠੀਕ ਆ ਬਾਈ।
ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਉਹ ਮਾਣ ਤਾਨ ਫੁੱਲ ਕਰਾਂਗੇ।
ਠੀਕ ਆ ਬਾਈ, 42,000 ਰੁਪਿਆ ਜਮਾ ਜਾਇਜ਼ ਮੁੱਲ ਆ, ਮਾਣ ਤਾਨ।
ਜਮਾ ਸੀਲ ਆ ਵੀਰੇ।
ਠੀਕ ਆ ਬਾਈ।
ਦੋ ਡੰਗ ਚੋ ਲੇ ਬਾਈ, ਤਿੰਨ ਡੰਗ ਚੋ ਲੇ ਅਗਲਾ ਉਹਦੀ।
ਠੀਕ ਆ।
ਕਰਕੇ ਲੈ ਜਾਓ।
ਸਿੰਗਾਂ ਦਾ ਬਾਈ ਕਹਿੰਦਾ ਵਹਿਮ ਨਾ ਕਰਿਓ, ਪੂਰੀ ਠੰਡੀ ਸੀਲ ਆ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ ਆ, ਠੰਡੀ ਤਾਂ ਫੁੱਲ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਤੇ ਕਿਸੇ ਵੀਰ ਨੂੰ ਬਾਈ
ਨਵਾਉਣਾ ਤਾਂ ਯਾਰ ਥੱਲੇ ਬਹਿ ਜਾਂਦੀ ਆ ਬਾਈ, ਕਦੋਂ ਨਵਾਉਣ ਲੱਗ ਜਾਂਦੀ।
ਅੱਛਾ।
ਹਾਂ।
ਠੀਕ ਹੈ ਬਾਈ, ਧੰਨਵਾਦ।